ਗੁਰੂ ਗੋਬਿੰਦ ਸਿੰਘ ਦਾ ਪੁੱਤਰ ਖਾਲਸਾ, ਖਾਲਸੇ ਪਿੱਛੇ ਅੜੇ, ਖਾਲਸੇ ਪਿੱਛੇ ਲੜੇ, ਖਾਲਸੇ ਪਿੱਛੇ ਖੜੇ ਨਹੀਂ, ਪਿੱਛੇ ਨਹੀਂ, ਖਾਲਸੇ ਦੇ ਮੂਹਰੇ ਹੋ ਕੇ ਖੜੇ ਜਦੋਂ ਭੀੜ ਪਵੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ, ਜਿਹਨੇ ਡੇਰਾਵਾਦ ਤੇ ਇੱਕ ਪੁਜਾਰੀਵਾਦ ਤੇ ਕਰਾਰੀ ਚੋਟ ਮਾਰੀ ਹੈ। ਲੋੜ ਹੈ ਸਿੰਘੋ ਆਪਾਂ ਨੂੰ ਆਪਣੇ ਸਿੰਘ ਭਰਾ ਨਾਲ ਖੜਨ ਦੀ, ਸਿੰਘ ਭਰਾ ਪਿੱਛੇ ਬੋਲਣ ਦੀ, ਸਿੰਘ ਭਰਾ ਦੇ ਨਾਲ ਪੂਰਾ ਸੀਨਾ ਠੋਕ ਕੇ ਖੜਨ ਦੀ। ਸੋ ਉਹਨੇ ਬਹੁਤ ਹੀ ਤਕੜਾ ਕੰਮ ਕਰਿਆ। ਆਪਣੀ ਨੌਜਵਾਨੀ, ਆਪਣੇ ਪੁੱਤ ਨਸ਼ਿਆਂ ਨਾਲ ਖਾਧੇ ਜਾ ਰਹੇ ਹੈ, ਆਪਣੀਆਂ ਭੈਣਾਂ ਦੀ ਬੇਪਤੀ ਡੇਰਿਆਂ ਉੱਪਰ ਹੋ ਰਹੀ ਹੈ। ਪਿੰਡਾਂ ਵਿੱਚ ਬਲੈਕੀਏ ਵੀ ਆਮ ਹੈ, ਡੇਰੇ ਵੀ ਆਮ ਹੈ। ਜੇ ਕਿਸੇ ਸਿੰਘ ਨੇ ਪਹਿਲ ਕਰੀ, ਉਹਦਾ ਸਾਥ ਦਿਓ। ਚਾਰੇ ਪਾਸੇ ਖਾਲਸੇ ਦੀ ਧੁੰਮ ਮਚਾ ਦਿਓ। ਫੇਸਬੁੱਕ, ਸੋਸ਼ਲ ਸਾਈਟਾਂ ਤੇ ਹਰ ਕਿਤੇ ਖਾਲਸਾ ਖਾਲਸਾ ਕਰਾ ਦਿਓ। ਅੰਮ੍ਰਿਤਪਾਲ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਖਾਲਸਾ, ਹਨਾ? ਜੈਕਾਰੇ ਗੂੰਜੋ, ਜੈਕਾਰਿਆਂ ਨਾਲ ਫੇਸਬੁੱਕ, ਸੋਸ਼ਲ ਸਾਈਟ ਨੱਚਣ ਗਾਉਣ ਵਾਲੇ ਬਥੇਰੇ ਸ਼ੇਅਰ ਕਰਦੇ ਹੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਫੁੱਲ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ। ਗੁਰੂ ਗੋਬਿੰਦ ਸਿੰਘ ਦਾ ਪੁੱਤਰ ਖਾਲਸਾ, ਖਾਲਸੇ ਪਿੱਛੇ ਅੜੇ, ਖਾਲਸੇ ਪਿੱਛੇ ਲੜੇ, ਖਾਲਸੇ ਪਿੱਛੇ ਖੜੇ ਨਹੀਂ, ਪਿੱਛੇ ਨਹੀਂ, ਖਾਲਸੇ ਦੇ ਮੂਹਰੇ ਹੋ ਕੇ ਖੜੇ ਜਦੋਂ ਭੀੜ ਪਵੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ, ਜਿਹਨੇ ਡੇਰਾਵਾਦ ਤੇ ਇੱਕ ਪੁਜਾਰੀਵਾਦ ਤੇ ਕਰਾਰੀ ਚੋਟ ਮਾਰੀ ਹੈ। ਲੋੜ ਹੈ ਸਿੰਘੋ ਆਪਾਂ ਨੂੰ ਆਪਣੇ ਸਿੰਘ ਭਰਾ ਨਾਲ ਖੜਨ ਦੀ, ਸਿੰਘ ਭਰਾ ਪਿੱਛੇ ਬੋਲਣ ਦੀ, ਸਿੰਘ ਭਰਾ ਦੇ ਨਾਲ ਪੂਰਾ ਸੀਨਾ ਠੋਕ ਕੇ ਖੜਨ ਦੀ। ਸੋ ਉਹਨੇ ਬਹੁਤ ਹੀ ਤਕੜਾ ਕੰਮ ਕਰਿਆ। ਆਪਣੀ ਨੌਜਵਾਨੀ, ਆਪਣੇ ਪੁੱਤ ਨਸ਼ਿਆਂ ਨਾਲ ਖਾਧੇ ਜਾ ਰਹੇ ਹੈ, ਆਪਣੀਆਂ ਭੈਣਾਂ ਦੀ ਬੇਪਤੀ ਡੇਰਿਆਂ ਉੱਪਰ ਹੋ ਰਹੀ ਹੈ। ਪਿੰਡਾਂ ਵਿੱਚ ਬਲੈਕੀਏ ਵੀ ਆਮ ਹੈ, ਡੇਰੇ ਵੀ ਆਮ ਹੈ। ਜੇ ਕਿਸੇ ਸਿੰਘ ਨੇ ਪਹਿਲ ਕਰੀ, ਉਹਦਾ ਸਾਥ ਦਿਓ। ਚਾਰੇ ਪਾਸੇ ਖਾਲਸੇ ਦੀ ਧੁੰਮ ਮਚਾ ਦਿਓ। ਫੇਸਬੁੱਕ, ਸੋਸ਼ਲ ਸਾਈਟਾਂ ਤੇ ਹਰ ਕਿਤੇ ਖਾਲਸਾ ਖਾਲਸਾ ਕਰਾ ਦਿਓ। ਅੰਮ੍ਰਿਤਪਾਲ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਖਾਲਸਾ, ਹਨਾ? ਜੈਕਾਰੇ ਗੂੰਜੋ, ਜੈਕਾਰਿਆਂ ਨਾਲ ਫੇਸਬੁੱਕ, ਸੋਸ਼ਲ ਸਾਈਟ ਨੱਚਣ ਗਾਉਣ ਵਾਲੇ ਬਥੇਰੇ ਸ਼ੇਅਰ ਕਰਦੇ ਹੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਫੁੱਲ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ। ਗੁਰੂ ਗੋਬਿੰਦ ਸਿੰਘ ਦਾ ਪੁੱਤਰ ਖਾਲਸਾ, ਖਾਲਸੇ ਪਿੱਛੇ ਅੜੇ, ਖਾਲਸੇ ਪਿੱਛੇ ਲੜੇ, ਖਾਲਸੇ ਪਿੱਛੇ ਖੜੇ ਨਹੀਂ, ਪਿੱਛੇ ਨਹੀਂ, ਖਾਲਸੇ ਦੇ ਮੂਹਰੇ ਹੋ ਕੇ ਖੜੇ ਜਦੋਂ ਭੀੜ ਪਵੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ, ਜਿਹਨੇ ਡੇਰਾਵਾਦ ਤੇ ਇੱਕ ਪੁਜਾਰੀਵਾਦ ਤੇ ਕਰਾਰੀ ਚੋਟ ਮਾਰੀ ਹੈ। ਲੋੜ ਹੈ ਸਿੰਘੋ ਆਪਾਂ ਨੂੰ ਆਪਣੇ ਸਿੰਘ ਭਰਾ ਨਾਲ ਖੜਨ ਦੀ, ਸਿੰਘ ਭਰਾ ਪਿੱਛੇ ਬੋਲਣ ਦੀ, ਸਿੰਘ ਭਰਾ ਦੇ ਨਾਲ ਪੂਰਾ ਸੀਨਾ ਠੋਕ ਕੇ ਖੜਨ ਦੀ। ਸੋ ਉਹਨੇ ਬਹੁਤ ਹੀ ਤਕੜਾ ਕੰਮ ਕਰਿਆ। ਆਪਣੀ ਨੌਜਵਾਨੀ, ਆਪਣੇ ਪੁੱਤ ਨਸ਼ਿਆਂ ਨਾਲ ਖਾਧੇ ਜਾ ਰਹੇ ਹੈ, ਆਪਣੀਆਂ ਭੈਣਾਂ ਦੀ ਬੇਪਤੀ ਡੇਰਿਆਂ ਉੱਪਰ ਹੋ ਰਹੀ ਹੈ। ਪਿੰਡਾਂ ਵਿੱਚ ਬਲੈਕੇ ਵੀ ਆਮ ਹੈ, ਡੇਰੇ ਵੀ ਆਮ ਹੈ। ਜੇ ਕਿਸੇ ਸਿੰਘ ਨੇ ਪਹਿਲ ਕਰੀ, ਉਹਦਾ ਸਾਥ ਦਿਓ। ਚਾਰੇ ਪਾਸੇ ਖਾਲਸੇ ਦੀ ਧੁੰਮ ਮਚਾ ਦਿਓ। ਫੇਸਬੁੱਕ, ਸੋਸ਼ਲ ਸਾਈਟਾਂ ਤੇ ਹਰ ਕਿਤੇ ਖਾਲਸਾ ਖਾਲਸਾ ਕਰਾ ਦਿਓ। ਅੰਮ੍ਰਿਤਪਾਲ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਖਾਲਸਾ, ਹਨਾ? ਜੈਕਾਰੇ ਗੂੰਜੋ, ਜੈਕਾਰਿਆਂ ਨਾਲ ਫੇਸਬੁੱਕ, ਸੋਸ਼ਲ ਸਾਈਟ ਨੱਚਣ ਗਾਉਣ ਵਾਲੇ ਬਥੇਰੇ ਸ਼ੇਅਰ ਕਰਦੇ ਹੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਫੁੱਲ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ।